ਕਿਉਂਕਿ ਮਾਵਾ ਪੈਣਾ ਬਹੁਤ ਪਾਰੀ ਗਿਣਤੀ ਚ ਬੈਠੀਆਂ ਨੇ ਮਾਵਾ ਪੈਣਾ ਦੀ ਆਸ ਹੈ ਕਿ 1000 ਰੁਪਇਆ 1100 ਕਦੋਂ ਲਾਗੂ ਹੋਊਗਾ ਹਮੇਸ਼ਾ ਹਰ ਪਿੰਡ ਚ ਮੈਂ ਜਾਨਨੀ ਆ ਇੱਕ ਇੱਕ ਗੱਲ ਪੈਣਾ ਪੁੱਛਦੀਆਂ ਨੇ ਵੀ 1000 ਵੀ ਲਾਗੂ ਹੋਣਾ ਚਾਹੀਦਾ ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ ਕਿ ਇਹ ਵੀ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਵਾਅਦਾ ਕੀਤਾ ਸੀ ਜਲਦ ਪੂਰਾ ਕਰਨਗੇ ਸਾਡੇ ਘਰ ਹੋਰ ਕੋਈ ਗੱਲ ਨਹੀਂ ਚੱਲਦੀ ਬਸ ਰੋਜ਼ ਇੱਕੋ ਹੀ ਗੱਲ ਚੱਲਦੀ ਜਦੋਂ ਮੈਂ ਪ੍ਰੋਗਰਾਮ ਕਰਕੇ ਘਰ ਜਾਂਦੀ ਆ ਤਾਂ ਮੈਨੂੰ ਕਹਿੰਦੇ ਨੇ ਵੀ ਮੰਗ ਕੀ ਹੈ ਲੋਕਾਂ ਦੀ ਮੈਂ ਕਹਿੰਦੀ ਆ ਮੰਗ ਤਾਂ ਬਸ 1000 ਰੁਪਏ ਹੋਰ ਕੋਈ ਮੰਗ ਨਹੀਂ ਹੈਗੀ ਜੀ ਜਿਹੜਾ ਭੈਣਾਂ ਨਾਲ ਵਾਅਦਾ ਕੀਤਾ ਪੂਰਾ ਕਰਨਾ ਪੈਣਾ ਜਿਵੇਂ ਮਰਜ਼ੀ ਕਰੋ ਜੋ ਮਰਜ਼ੀ ਹੀਲਾ ਕੱਢੋ ਜਿੱਥੋਂ ਮਰਜ਼ੀ ਪੈਸੇ ਲਿਹਾਉਣੇ ਪੈਣੇ ਥੋਡੀ ਜ਼ਿੰਮੇਵਾਰੀ ਹੈ ਸਾਡੀਆਂ ਭੈਣਾਂ ਨੂੰ ਤਾਂ 1000 ਚਾਹੀਦਾ ਹੈ ਸੋ ਮੈਂ ਥੋਡੀ ਸਫਾਰਿਸ਼ ਕਰਨ ਲਈ ਹਮੇਸ਼ਾ ਬੈਠੀ ਆਂ ਤੁਸੀਂ ਇਹ ਗੱਲ ਭੁੱਲ ਜਾਓ ਵੀ ਹਜ਼ਾਰ ਨਹੀਂ ਆਉਣਾ ਉਹ ਤਾਂ ਮੈਂ ਚਾਹੇ ਅੜ ਕੇ ਚਾਹੇ ਲੜ ਕੇ ਤੁਹਾਨੂੰ ਦਵਾਉਂਗੀ ਜਿਵੇਂ ਮਰਜ਼ੀ ਦਵਾਵਾਂ। ਤੁਸੀਂ ਮਾਵਾ ਪੈਣਾ ਹੌਸਲੇ ਚ ਰਹੋ ਕਿ 6 ਮਹੀਨਿਆਂ ਚ ਤੁਹਾਡੇ ਪੈਸੇ ਆਉਣੇ ਸ਼ੁਰੂ ਹੋ ਜਾਣਗੇ। ਹੋ ਅੱਖੇ ਸੋ 6 ਮਹੀਨੇ ਹੋਰ ਕੱਢ ਲਓ। ਬਤਾ ਦਈਏ। ਮਾਵਾ ਪੈਣਾ ਦੀ ਆਸ ਹੈ ਕਿ 1000 ਰੁਪਇਆ 1100 ਕਦੋਂ ਲਾਗੂ ਹੋਊਗਾ ਹਮੇਸ਼ਾ ਹਰ ਪਿੰਡ ਚ ਮੈਂ ਜਾਣਨੀ ਆ। ਇੱਕ ਇੱਕ ਗੱਲ ਪੈਣਾ ਪੁੱਛਦੀਆਂ ਨੇ ਵੀ 1000 ਵੀ ਲਾਗੂ ਹੋਣਾ ਚਾਹੀਦਾ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਆ ਕਿ ਇਹ ਵੀ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਵਾਅਦਾ ਕੀਤਾ ਸੀ ਜਲਦ ਪੂਰਾ ਕਰਨਗੇ ਸਾਡੇ ਘਰ ਹੋਰ ਕੋਈ ਗੱਲ ਨਹੀਂ ਚੱਲਦੀ ਬਸ ਰੋਜ਼ ਇੱਕੋ ਹੀ ਗੱਲ ਚੱਲਦੀ ਜਦੋਂ ਮੈਂ ਪ੍ਰੋਗਰਾਮ ਕਰਕੇ ਘਰ ਜਾਂਦੀ ਆ ਤਾਂ ਮੈਨੂੰ ਕਹਿੰਦੇ ਨੇ ਵੀ ਮੰਗ ਕੀ ਹੈ ਲੋਕਾਂ ਦੀ ਮੈਂ ਕਹਿੰਦੀ ਆ ਮੰਗ ਤਾਂ ਬਸ 1000 ਰੁਪਏ ਹੋਰ ਕੋਈ ਮੰਗ ਨਹੀਂ ਹੈਗੀ ਹੁਣ ਬੋਲੇ ਸੋ ਨਿਹਾਲ ਪ੍ਰਿਕਰਨ ਕਰ ਸੋ ਮੈਂ ਮੁੱਖ ਮੰਤਰੀ ਸਾਹਿਬ ਨੂੰ ਹਮੇਸ਼ਾ ਯਾਦ ਦਿਵਾਉਂਦੀ ਰਹਣੀ ਆ ਕਿ ਜਿਹੜਾ ਭੈਣਾਂ ਨਾਲ ਵਾਅਦਾ ਕੀਤਾ ਉਹ ਪੂਰਾ ਕਰਨਾ ਪੈਣਾ ਜਿਵੇਂ ਮਰਜ਼ੀ ਕਰੋ ਜੋ ਮਰਜ਼ੀ ਹੀਲਾ ਕੱਢੋ ਜਿੱਥੋਂ ਮਰਜ਼ੀ ਪੈਸੇ ਲਿਹਾਉਣੇ ਪੈਣੇ ਥੋਡੀ ਜ਼ਿੰਮੇਵਾਰੀ ਹੈ ਸਾਡੀਆਂ ਭੈਣਾਂ ਨੂੰ ਤਾਂ ਹਜ਼ਾਰ ਚਾਹੀਦਾ ਹੈ ਸੋ ਮੈਂ ਥੋਡੀ ਸਫਾਰਿਸ਼ ਕਰਨ ਲਈ ਹਮੇਸ਼ਾ ਬੈਠੀ ਆ ਤੁਸੀਂ ਇਹ ਗੱਲ ਭੁੱਲ ਜੋ ਵੀ ਹਜ਼ਾਰ ਨਹੀਂ ਆਉਣਾ ਉਹ ਤਾਂ ਮੈਂ ਚਾਹੇ ਅੜ ਕੇ ਚਾਹੇ ਲੜ ਕੇ ਤੁਹਾਨੂੰ ਦਵਾਉਂਗੀ ਜਿਵੇਂ ਮਰਜ਼ੀ ਦਵਾਵਾਂਗੀ ਨਾ ਪੱਕਾ ਪਤਨਾ ਜੀ ਜ਼ੀਰੋ ਪਹਿਲੇ ਵੀ ਕਿਰਸ਼ਣ ਜੀ ਸੋ ਮੈਨੂੰ ਸਰਪੰਚ ਸਾਹਿਬ ਦੱਸ ਰਹੇ ਨੇ ਕਿ ਤੁਹਾਡੇ ਪਿੰਡ ਵਿੱਚ ਬਿਜਲੀ ਤਾਂ ਆਉਂਦੀ ਹੋਣਾ ਜਿਵੇਂ ਦੱਸ ਰਹੇ ਸੀਗੇ ਕੱਟ ਤਾਂ ਨਹੀਂ ਲੱਗਦੇ ਬਿੱਲ ਨਹੀਂ ਦੇਣਾ ਬਿੱਲ ਨਹੀਂ ਆਉਂਦਾ ਇੱਕ ਵਾਰੀ ਤਾੜੀਆਂ ਮਾਰ ਕੇ ਦੱਸ ਦਿਓ ਸੋ ਬੜੇ ਚੰਗੇ ਕੰਮ ਸਰਕਾਰ ਕਰ ਰਹੀ ਹੈ ਮੈਨੂੰ ਆਸ ਹੈ ਕਿ ਇਸ ਵਾਰ ਵੀ ਤੁਸੀਂ ਆਪਦਾ ਪਿਆਰ ਤਾਂ ਤੁਸੀਂ ਮਾਵਾ ਪੈਣਾ ਹੌਸਲੇ 'ਚ ਰਹੋ ਕਿ 6 ਕਿ ਮਹੀਨਿਆਂ 'ਚ ਤੁਹਾਡੇ ਪੈਸੇ ਆਉਣੇ ਸ਼ੁਰੂ ਹੋ ਜਾਣਗੇ। ਹੋਖੇ ਸੋ ਕੇ 6 ਕਿ ਮਹੀਨੇ ਹੋਰ ਕੱਢ ਲਓ। ਵਧਾ ਦਈਏ। ਸੋ ਪਹਿਲਾਂ 1100 ਆਉਣਾ ਸ਼ੁਰੂ ਹੋ ਜਾਏ ਹੌਲੀ ਹੌਲੀ ਆਪਾਂ ਉਹ ਵੀ ਵਧਾ ਲਾਂਗੇ। ਇੱਕ ਵਾਰੀ ਪਹਿਲੀ ਕਿਸ਼ਤ ਆਣੀ ਸ਼ੁਰੂ ਹੋ ਜਾਏ। ਸੋ ਤੁਸੀਂ ਪੂਰੇ ਹੌਸਲੇ 'ਚ ਰਹੋ। ਮੁੱਖ ਮੰਤਰੀ ਸਾਹਿਬ ਕਹਿਣੀ ਕਥਨੀ ਦੇ ਪੂਰੇ ਪੱਕੇ ਨੇ। ਜਦੋਂ ਬੱਤ ਚਾ ਚਾ ਦੇ ਵੀਵਾ ਦੱਤਾ ਇੱਕ ਕੁਝ ਚਪਾ ਗਿਆ ਸੁ ਸਰਪੰਚ ਉਹ ਦੀ ਸਾਰੇ ਬਹੁਤ ਸਿਰਫ ਕਰ ਰਹੇ ਨੇ ਮੈਨੂੰ ਲੱਗਦਾ ਹੈ ਹਰ ਪਿੰਡ ਚ ਹਰ ਨਗਰ ਚ ਇਹ ਜੇ ਸਰਪੰਚ ਹੋਣੇ ਚਾਹੀਦੇ ਨੇ ਜਿਹੜੇ ਨਗਰ ਦਾ ਪਿੰਡ ਦੇ ਲੋਕਾਂ ਦਾ ਉਹਨਾਂ ਦੇ ਵਿਕਾਸ ਬਾਰੇ ਸੋਚਦੇ ਨੇ ਉਹਨਾਂ ਦਾ ਦੁੱਖ ਸੁੱਖ ਬਾਰੇ ਸੋਚਦੇ ਨੇ ਸੋਨੇ ਹਾਂ